ਰਿਕੁਐਸਟ ਹੀ ਹੈ ਡਾਕਟਰ ਸਾਹਿਬ, ਮੈਂ ਤੁਹਾਡੇ ਪੈਰੀਂ ਹੱਥ ਲਾਉਣਾ ਜੀ ਡਾਕਟਰ ਸਾਹਿਬ।
ਨਹੀਂ ਸਰ, ਫਿਰ ਕੋਈ ਗੱਲ ਨਹੀਂ, ਫਿਰ ਕੀ। ਉਹ ਨਹੀਂ ਨਹੀਂ, ਪੈਰੀ ਹੱਥ ਲਾਉਣ ਦੀ ਲੋੜ ਨਹੀਂ।
ਡਾਕਟਰ ਸਾਹਿਬ, ਚਾਰ ਘੰਟੇ ਰੁਕ ਜਾਓ, ਇਹਦੇ ਨਾਲ ਦੋ ਚਾਰ ਘੰਟੇ ਬਤੀਤ ਕਰ ਲਓ।
ਉਹ ਉਹ ਨਹੀਂ ਨਹੀਂ, ਉਹ ਨਹੀਂ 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 ਨਹੀਂ, ਉਹ ਤਾਂ ਗੱਲ ਠੀਕ
ਬਹੁਤ ਔਖਾ ਲੱਭਿਆ ਤੁਹਾਨੂੰ ਅਸੀਂ। ਤੁਹਾਨੂੰ ਪਤਾ ਅਸੀਂ ਪਿਛਲੇ ਤਿੰਨ ਸਾਲਾਂ ਤੋਂ ਲੱਭ ਰਹੇ ਹਾਂ ਤੁਹਾਨੂੰ, ਤਿੰਨ ਸਾਲਾਂ ਤੋਂ ਡਾਕਟਰ ਸਾਹਿਬ,
ਨਹੀਂ, ਕੋਈ ਕੋਈ ਗੱਲ ਨਹੀਂ।
ਚਲੋ ਅੱਧਾ ਘੰਟਾ ਬੈਠ ਜਾਓ।
ਨਹੀਂ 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 ਮੈਡਮ, ਇੱਦਾਂ ਨਾ ਕਰੋ।
ਪਿਛਲੇ ਤਿੰਨ ਸਾਲਾਂ ਤੋਂ ਡਾਕਟਰ ਸਾਹਿਬ।
ਮੈਂ ਤਾਂ ਮੈਂ ਉਦੋਂ ਵੀ ਤੁਹਾਨੂੰ ਮੈਂ ਕਿਹਾ ਸੀ ਕਿ ਮੈਨੂੰ ਬੰਨ ਬੰਨਿਓ ਨਾ। ਮੈਨੂੰ ਪਤਾ ਸੀ ਇਹ ਸਾਰੀਆਂ ਗੱਲਾਂ ਹੋਣੀਆਂ।
ਡਾਕਟਰ ਸਾਹਿਬ, ਡਾਕਟਰ ਸਾਹਿਬ, ਤਿੰਨ ਤਿੰਨ ਸਾਲ ਲੱਗੇ ਸਾਨੂੰ ਤੁਹਾਡੇ ਤੱਕ, ਸਾਨੂੰ ਤਿੰਨ ਸਾਲ ਲੱਗੇ ਸਰ ਤੁਹਾਡੇ ਤੱਕ ਪਹੁੰਚਣ ਨੂੰ, ਤਿੰਨ ਸਾਲ।
ਹਾਂ, ਕਿਉਂਕਿ ਮੈਂ ਨਵਾਂ ਨਹੀਂ ਹੈਗਾ। ਪਲੀਜ਼ ਇਹ ਲੈ ਲਓ। ਨਹੀਂ, ਉਹ ਗੱਲ ਠੀਕ ਹੈ, ਆਇਓ ਜੀ।
ਬਹੁਤ ਔਖਾ ਤੁਹਾਡੇ ਨਾਲ ਸੰਪਰਕ ਬਣਿਆ। ਕੱਲ ਰਾਤ ਦੇਖੋ ਤੁਹਾਡੇ ਕੋਲੇ ਕਿੰਨੇ ਵਜੇ ਗਏ ਮਾਂ ਤੁਸੀਂ ਇਹਨਾਂ ਕੋਲੇ?
ਸੱਤ ਵਜੇ ਗਏ ਆ, ਨੌ ਵਜੇ ਆਏ
ਸਭ ਹਾਂ।
ਦੇਖੋ ਰਾਤ ਦੇ ਟਾਈਮ ਮੀਂਹ ਪੈ ਰਿਹਾ ਸੀ ਹਨਾ, ਇਹ ਤੁਹਾਡੇ ਕੋਲੇ ਗਏ। ਜਦੋਂ ਹੀ ਸਾਨੂੰ ਤੁਹਾਡਾ ਐਡਰੈਸ ਪਤਾ ਲੱਗਿਆ ਤੁਰੰਤ ਹੀ ਘਰੇ ਗਏ।
ਚਲੋ ਜੇ ਇਹ ਗਏ ਨੇ, ਜੇ ਤੋਂ ਗਏ ਨੇ ਫਿਰ ਤਾਂ ਹੀ ਮੈਂ ਆ ਗਿਆ।
ਹਾਂ, ਪਰ ਉੱਥੇ ਵੀ ਤੁਸੀਂ ਡਿਨਾਈ ਕੀਤਾ ਵੀ ਮੈਂ ਡਾਕਟਰ ਦਿਨੇਸ਼ਦੀਪ ਨਹੀਂ ਹੈਗਾ, ਮੈਂ ਸਵੀਟੀ ਨਹੀਂ ਹੈਗਾ।
ਦੇਖੋ, ਸਾਡੇ ਵਿੱਚ ਨਾ ਬਹੁਤ ਜ਼ਿਆਦਾ ਉਹ ਪਈਆਂ ਹੋਈਆਂ, ਮਤਲਬ ਜਿਹੜੀਆਂ ਹੈਗੀਆਂ ਉਹ ਨਫ਼ਰਤ ਜੀ, ਤੇ ਉਹ ਉਹ ਹਟ ਉਹ ਹਟ ਨਹੀਂ ਸਕਦੀ, ਉਹ ਹਟ ਨਹੀਂ ਸਕਦੀ।
ਹੁਣ ਕੱਟ ਦੋ ਜੀ ਸਰ, ਕੱਢ ਦੋ ਹੁਣ ਨਫ਼ਰਤ ਸਰ, ਕੱਢ ਦੋ ਸਰ, ਸਾਡੇ ਕਹਿਣ ਤੇ ਰਿਕੁਐਸਟ ਹੀ ਹੈ ਸਰ, ਕੱਢ ਦੋ ਨਫ਼ਰਤ ਹੁਣ।
ਨਹੀਂ ਨਹੀਂ, ਪਲੀਜ਼ ਐਦਾਂ ਨਾ ਕਰੋ।
ਇਹ ਭਾਈ ਸਾਹਿਬ, ਮੈਂ ਤੁਹਾਨੂੰ ਦੱਸਦੇ ਇੱਕ ਵੀ ਰਿਕੁਐਸਟ ਕੀਤੀ ਸੀ ਕਿ ਆਪਣਾ ਵੀ ਕੋਈ ਪਤਾ ਨਹੀਂ ਮੈਨੂੰ ਕੀ ਹੋਣਾ ਬਾਹਰ ਨਿਕਲਦੇ, ਤੁਹਾਨੂੰ ਥੋੜਾ ਜਿਹਾ ਥੋੜਾ ਇਨਸਾਨੀਅਤ ਨਾਤੇ ਇਹਨੂੰ ਥੋੜਾ ਜਿਹਾ
ਹਾਂ, ਚਲੋ ਕੋ ਕੋਈ ਗੱਲ ਨਹੀਂ। ਉਹ ਨਹੀਂ ਨਹੀਂ, ਇਨਸਾਨ ਉਹ ਇਹ
ਤੁਸੀਂ ਅੱਧਾ
ਸਪੋਰਟ ਕਰ।
ਠੀਕ ਹੈ ਬਿਲਕੁਲ, ਆਓ ਚੱਲੀਏ।
ਘੰਟਾ ਦੇ ਦਿਓ ਉਹਨੂੰ। ਨਹੀਂ ਨਹੀਂ ਹੁੰਦਾ।
ਚਲੋ ਅਸੀਂ ਅਸੀਂ ਉੱਧਰ ਚਲੇ ਜਾਂਦੇ, ਤੁਸੀਂ ਦੋਨੇ ਜਾਣੇ ਅੱਧਾ ਘੰਟਾ
ਹਾਂ,
ਨਹੀਂ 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 ਨਹੀਂ,
ਬੈਠ ਜਾਓ,
ਅੱਧਾ ਘੰਟਾ
ਬਸ।
ਉਹਦੇ ਕੋਲੇ ਬੈਠ ਜਾਓ ਅੱਧਾ ਘੰਟਾ।
ਉਹ ਨਹੀਂ ਨਹੀਂ ਯਾਰ, ਮੈਨੂੰ ਅੱਗੇ ਨਹੀਂ ਮੈਡਮ, ਮੈਂ ਕਿਸ ਚੀਜ਼ ਦੇ ਵਿੱਚ ਘਰ ਐਵੇਂ।
ਪਲੀਜ਼। ਉਹਦੇ ਕੋਲ ਬੈਠ। ਉਹਦਾ ਉਹਦਾ ਦਿਲ ਕਰਦਾ ਪਿਆ ਗੱਲ ਕਰਨ ਨੂੰ।
ਨਹੀਂ ਨਹੀਂ, ਕੋਈ ਕੋਈ ਗੱਲ ਨਹੀਂ ਹੈ ਜੀ, ਆਓ ਚੱਲੀਏ।
अभी खड़े हो, खड़े हो।
ਡਾਕਟਰ ਦਿਨੇਸ਼ ਮਿਲ ਲਓ, ਚਲੋ ਦੋ ਮਿੰਟ ਉੱਠ ਕੇ ਫਿਰ ਮਿਲ ਤਾਂ ਲਓ ਹੁਣ ਇੱਕ ਮਿੰਟ ਸਰ, ਮਿਲ ਤਾਂ
हाँ जी सर, मैं मिल
ਬਾਏ।
ਲਓ।
हाँ जी सर भैया, हाँ जी भैया।
ਠੀਕ ਹੈ, ਹਾਂ ਚਲੋ
हाँ, ज़्यादा नहीं बोलना।
ਆਜੋ।
ਚਲੋ ਜੀ, ਫਿਰ ਕੀ ਕਰ ਸਕਦੇ ਹਾਂ, ਧੱਕਾ ਕਾਹਦਾ ਇਹਦੇ 'ਚ ਆਪਣਾ। ਬਹੁਤ ਦੁੱਖ ਦੀ ਗੱਲ ਆ ਜੀ ਅੱਜ ਇਹ ਜਿਹੜਾ ਜਾਣੀ ਕਿ ਖੂਨ ਪਾਣੀ ਹੋ ਗਿਆ।
साथ में जाओ।
ਖੂਨ ਪਾਣੀ ਦੀ ਗੱਲ ਨਹੀਂ, ਅਸੀਂ ਤਾਂ ਬਹੁਤ ਦੇਰ ਤੋਂ ਵੱਖਰੇ ਹੈਗੇ ਆ।
ਨਹੀਂ ਡਾਕਟਰ ਸਾਹਿਬ, ਖੂਨ ਪਾਣੀ ਹੋ ਗਿਆ ਸਾਰਾ ਤਾਂ। ਮੰਨ ਲਓ ਡਾਕਟਰ ਸਾਹਿਬ ਸੱਚੀ ਸਾਨੂੰ ਬਹੁਤ ਦੁੱਖ ਰਿਹਾ, ਸਾਨੂੰ ਬਹੁਤ ਉਮੀਦ ਸੀ ਵੀ ਜਦੋਂ ਤੁਸੀਂ ਮਿਲੋਗੇ ਇਹਨੂੰ ਬਹੁਤ ਚੰਗਾ ਲੱਗੂਗਾ।
ਨਹੀਂ ਨਹੀਂ, ਹੁਣ ਹੁਣ ਤੈਨੂੰ ਚੰਗਾ ਲੱਗਾ ਨਾ ਜੋ ਮੈਂ ਆਇਆ, ਬਸ ਠੀਕ ਹੈ।
हाँ जी।
ਅੱਗੇ ਵੀ ਇੱਦਾਂ ਕਿਤੇ ਨਾ ਕਿਤੇ ਮਿਲਦੇ ਰਵਾਂਗੇ, ਠੀਕ ਹੈ ਕਿ ਨਹੀਂ? ਹਾਂ, ਆਜੋ ਸਰ।
ਨਹੀਂ ਭਈਆ, ਗੱਲ ਇਹ ਹੈ ਨਾ, ਮੈਂ ਇੱਥੇ ਰਹਿਣਾ ਨਹੀਂ ਚਾਹੁੰਦਾ।
ਵਾਹ ਬਈ ਵਾਹ।
ਨਹੀਂ, you must here.
ਮੈਂ ਤਾਂ ਆਪਣੇ ਘਰ ਜਾਂ ਪਰ ਨੰਗਲ ਦੇ ਘਰ ਜਾਵਾਂ ਜਾਂ ਆਪਣੇ ਦਵਿੰਦਰ ਭਈਆ ਕੋਲ ਜਾਵਾਂ।
ਹਾਂ, ਜਾਂ ਉਹਦੇ ਕੋਲ ਜਾਣਾ, ਉਹ ਤੇਰੀ ਮਰਜ਼ੀ।
ਹਾਂ ਹਾਂ।
ਆਜੋ ਸਰ।
ਜਾਂ ਤੁਸੀਂ ਤੁਸੀਂ ਮਨਾ ਕਰ ਰਹੇ ਨਹੀਂ ਤਾਂ ਤੁਹਾਡੇ ਕੋਲ ਲੈ ਲੈਂਦਾ ਤੇ ਮੈਂ ਕੋਈ ਜੌਬ ਦੇਖ ਲੈਣੀ, ਸਰਟੀਫਿਕੇਟ ਮੈਂ ਬਾਈ ਜੀ
ਨਹੀਂ ਨਹੀਂ
ਹੂੰ, ਸਰਟੀਫਿਕੇਟ ਸਾਰੇ ਪਏ ਆ ਸਾਡੇ ਕੋਲ ਇਹਦੇ।
ਕੋਲ ਲੈ ਲੈਣੇ ਸੀ।
ਨਹੀਂ, ਉਹ ਕੋਈ ਗੱਲ ਨਹੀਂ, ਉਹ ਕੋਈ ਗੱਲ, ਆਜੋ ਸਰ।
ਹਾਂ।
ਡਾਕਟਰ ਸਾਹਿਬ ਚਲੋ ਵਾਹਿਗੁਰੂ ਜਾਣਦਾ ਜੋ ਤੁਹਾਡੇ ਘਰ 'ਚ ਕੀ ਹੋਇਆ, ਸਾਨੂੰ ਨਹੀਂ ਪਤਾ ਉਸ ਗੱਲ ਦਾ, ਪਰ ਬੇਨਤੀ ਹੈ ਜੀ ਤੁਸੀਂ ਇਹਨੂੰ ਮਿਲ ਜਿਆ ਕਰੋ ਆ ਕੇ ਜੀ।
ਠੀਕ ਹੈ ਸਰ। ਹਾਂ, ਮਿਲ ਜਿੱਦਣ ਜਦੋਂ ਆਇਆ ਕਰਾਂਗੇ ਉਦੋਂ ਮਿਲ ਜਾਇਆ ਕਰਾਂਗੇ।
ਅਸੀਂ ਇਹਨੂੰ ਤੁਹਾਡੇ ਕੋਲ ਘਰੇ ਲੈ ਆਇਆ ਕਰਾਂਗੇ ਕਿਤੇ, ਅਸੀਂ ਤੁਹਾਨੂੰ ਇਹਨੂੰ ਇਹਨੂੰ ਘਰੇ ਲੈ ਆਇਆ ਕਰਾਂਗੇ, ਤੁਹਾਡੇ ਕੋਲ ਕਿਤੇ ਮਿਲਾ ਕੇ ਲੈ ਜਾ।
ਨਹੀਂ, ਘਰੇ ਆ ਜਾਓ, ਅਸੀਂ ਆਪ ਹੀ ਆ ਜਾਵਾਂਗੇ।
ਨਹੀਂ ਚਲੋ ਤੁਹਾਡੇ ਕੋਲ ਸਮਾਂ ਲੱਗੂ, ਠੀਕ ਆ, ਨਹੀਂ ਹਫ਼ਤੇ ਖੰਡ ਤੱਕ ਅਸੀਂ ਇਹ ਘਰੇ।